ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ ਪਹੁੰਚੇ ਆ ਫਿਰੋਜ਼ਪੁਰ ਬਾਰਡਰ ਦੇ ਲਾਗੇ। ਬਾਰਡਰ ਇੱਥੋਂ ਰਹਿ ਜਾਂਦਾ ਕਿਲੋ ਦੋ ਕਿਲੋਮੀਟਰ। ਤੇ ਬਾਈ ਜੀ ਹੋਣੀ ਅਰਬੀ ਦੀ ਖੇਤੀ ਕਰਦੇ ਆ ਤੇ ਇਹਨਾਂ ਨਾਲ ਕਰਾਉਨੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ ਜੀ। ਕਿੰਨੇ ਸਾਲ ਤੋਂ ਬਾਈ ਜੀ ਆਪਾਂ ਲਾਉਂਦੇ ਅਰਬੀ?
ਅਰਬੀ ਤਕਰੀਬਨ ਸਾਡੇ ਬਜ਼ੁਰਗਾਂ ਨੂੰ ਤਾਂ ਹੋ ਗਏ ਆ ਤੀਹ ਚਾਲੀ ਸਾਲ ਅਰਬੀ ਦੀ ਖੇਤੀ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਤਾਂ ਆਪਦਾ ਜਿਵੇਂ ਪੜ੍ਹਾਈ ਪੜੂਈ ਪੂਰੀ ਕਰਕੇ ਤੇ ਫਿਰ ਇਸੇ ਕੰਮ 'ਚ ਹੀ ਲੱਗ ਗਏ ਆਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਆ ਜਿਹੜਾ ਏਰੀਆ ਇੱਥੇ ਸਭ ਤੋਂ ਜ਼ਿਆਦਾ ਅਰਬੀ ਵੀ ਹੁੰਦੀ ਆ ਤੇ ਹੋਰ ਸਬਜ਼ੀਆਂ ਸਾਰੀਆਂ ਇੱਥੇ ਸਭ ਤੋਂ ਜ਼ਿਆਦਾ ਹੁੰਦੀਆਂ।
ਇੱਥੇ ਇਹ ਇੱਥੇ ਜੀ ਆਪਣਾ ਜੇ ਆਪਾਂ ਗਿਣਤੀ 'ਚ ਲੈ ਆਈਏ, ਫਿਰੋਜ਼ਪੁਰ ਦੀ ਹੱਬ ਆ ਸਬਜ਼ੀ ਦੀ ਇਹ ਵਾਲਾ ਜਿਹੜਾ ਏਰੀਆ ਆਪਣਾ।
ਠੀਕ, ਹਾਂਜੀ। ਹਾਂਜੀ।
ਮੰਨ ਕੇ ਚੱਲੋ ਪਹਿਲਾਂ ਤਾਂ ਇੱਥੇ ਜਿਵੇਂ ਹੁਣ ਅਰਬੀ ਚੱਲ ਪਈ, ਅਰਬੀ ਤੋਂ ਹੀ ਲਾ ਲਓ। ਹੁਣ ਅਰਬੀ ਚੱਲ ਪਈ, ਅਰਬੀ ਤੋਂ ਮਗਰੋਂ ਆ ਗਿਆ ਝੋ- ਝੋਨਾ, ਠੀਕ ਆ।
ਹਾਂਜੀ। ਹਾਂਜੀ।
ਤੇ ਕਈ ਬੰਦੇ ਆ ਝੋਨਾ ਨਹੀਂ ਲਾਉਂਦੇ, ਉਹ ਲਾ ਦਿੰਦੇ ਆ ਗਾਜਰ, ਠੀਕ ਆ।
ਹਾਂਜੀ।
ਗਾਜਰਾਂ ਲੱਗ ਗਈਆਂ, ਫਿਰ ਉਸ ਤੋਂ ਬਾਅਦ ਮਟਰ ਆ ਜਾਂਦਾ ਸ਼ੁਰੂ, ਮਟਰਾਂ ਤੋਂ ਬਾਅਦ ਆਲੂ ਸ਼ੁਰੂ ਹੋ ਜਾਂਦੇ ਆ, ਆਲੂਆਂ ਤੋਂ ਬਾਅਦ ਲਸਣ ਸ਼ੁਰੂ ਹੋ ਗਿਆ, ਲਸਣ ਤੋਂ ਬਾਅਦ ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਤੋਂ ਬਾਅਦ ਲੰਬੀ ਮਿਰਚ, ਠੀਕ ਆ।
ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਫਿਰ ਆਪਣਾ ਨਾਲ ਇਹ ਵੀ ਚੱਲੀ ਜਾਂਦਾ ਨਾਲ। ਆਲੂਆਂ ਤੋਂ ਬਾਅਦ ਕੋਈ ਤਾਂ ਲਾ ਦਿੰਦੇ ਆ ਅਰਬੀ ਲਾ ਦਿੰਦੇ ਆ, ਠੀਕ ਆ।
ਹਾਂਜੀ।
ਅਲੱਗ-ਅਲੱਗ ਸਿਸਟਮ ਆ। ਜਿਵੇਂ ਮੰਨ ਕੇ ਚੱਲੋ ਜਿਹਨੇ ਹੁਣ ਝੋਨਾ ਲਾ ਕੇ ਉਸ ਤੋਂ ਬਾਅਦ ਲਾ ਦਿੱਤਾ ਆਲੂ, ਠੀਕ ਆ।
ਹਾਂਜੀ। ਹਾਂਜੀ।
ਆਲੂ ਤੋਂ ਬਾਅਦ ਆਲੂ ਪੱਟ ਕੇ ਫਿਰ ਲੱਗ ਜੂਗੀ ਅਰਬੀ, ਠੀਕ ਆ।
ਹਾਂਜੀ। ਠੀਕ ਹੈ ਜੀ।
ਮਿਰਚ ਦਾ ਜਿਹੜਾ ਪ੍ਰੋਸੈਸ ਉਹ ਅਲੱਗ ਏ ਤੇ ਇਹਦਾ ਅਲੱਗ, ਕਿਉਂਕਿ ਮਿਰਚ ਸਾਡੇ ਇੱਥੇ ਲੱਗਦੀ ਆ ਮੰਨ ਕੇ ਚੱਲੋ ਨਵੰਬਰ ਦੇ ਵਿੱਚ, ਨਵੰਬਰ ਵਿੱਚ ਦੀ ਲੱਗੀ ਹੁਣ ਚੱਲਦੀ ਪਈ ਹੈ।
ਹਾਂਜੀ। ਅੱਛਾ ਜੀ।
ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ ਤੱਕ। ਅੱਗੇ ਤਾਂ ਚੱਲਦੀ ਸੀ ਜੁਲਾਈ ਤੱਕ, ਪਰ ਜਿਹੜਾ ਇਹ ਇਸ ਵਾਰੀ ਜਿਹੜਾ ਸੀਜ਼ਨ ਹੁਣ ਚੱਲਦਾ ਪਿਆ, ਇਸ ਵਾਰੀ ਮੰਦਾ ਬਹੁਤ ਆ।
ਹਾਂਜੀ। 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 ਐਤਕੀ ਮੰਦਾ ਬਹੁਤ ਆ।
ਲਾਲ ਦਾ ਵੀ ਮੰਦਾ ਤੇ ਹਰੀ ਦਾ ਵੀ ਮੰਦਾ, ਠੀਕ ਆ।
ਹਾਂਜੀ।
ਇਸ ਕਰਕੇ ਉਹਨੂੰ ਛੱਡੀ ਜਾਂਦੇ ਆ।
ਠੀਕ ਹੈ ਜੀ।
ਤੇ ਹੁਣ ਕਈ ਕੁ ਕਰਦੇ ਆ ਆਲੂ ਪੱਟ ਕੇ ਤੇ ਅਰਬੀ ਲੱਗ ਗਈ, ਠੀਕ ਆ।
ਹਾਂਜੀ।
ਹੁਣ ਅਰਬੀ ਦੀ ਪਟਾਈ ਸ਼ੁਰੂ ਹੋ ਚੁੱਕੀ ਆ।
ਠੀਕ ਹੈ ਜੀ।
ਹਾਂ, ਆਪਣੇ ਏਰੀਏ ਦੇ ਵਿੱਚ ਅਰਬੀ ਦੀ ਪਟਾਈ ਸ਼ੁਰੂ ਹੋ ਚੁੱਕੀ ਹੋਈ ਆ।
ਠੀਕ ਹੈ। ਕਿੰਨੇ ਮਹੀਨਿਆਂ ਦੀ ਫਸਲ ਇਹ ਅਰਬੀ ਦੀ?
ਇਹ ਤੁਸੀਂ ਮੰਨ ਕੇ ਚੱਲੋ ਫਰਵਰੀ ਦੀ ਲੱਗੀ ਆ ਤੇ ਹੁਣ ਪਟਾਈ ਸ਼ੁਰੂ ਹੋ ਗਈ, ਉਹੀ ਚਾਰ ਪੰਜ ਮਹੀਨੇ।
ਠੀਕ ਹੈ ਜੀ।
ਹਾਂ, ਸਪਰੇਅ ਇਹਦੇ ਤੇ ਨਹੀਂ, ਸਪਰੇਅ ਦੀ ਨਹੀਂ ਲੋੜ ਪੈਂਦੀ ਇਹਦੇ ਤੇ।
ਇਹਦੇ ਸਪਰੇਆਂ ਸਪਰੂਆਂ ਕਿੰਨੀਆਂ ਕੁ ਹੋ ਜਾਂਦੀਆਂ? ਅੱਛਾ ਜੀ।
ਸਿਰਫ ਇੱਕ ਸਪਰੇਅ ਦੀ ਲੋੜ ਪੈਂਦੀ ਇਹਦੇ ਤੇ, ਜਿਹੜੀ ਕਿ ਸੁੰਡੀ ਤੋਂ। ਤੇ ਜੇ ਥੱਲੇ ਕਹਿ ਦਈਏ, ਥੱਲੇ ਵੀ ਖਾਦਾ ਕੋਈ ਨਹੀਂ, ਇੱਕ ਕੱਟਾ ਡੀ ਏ ਪੀ ਦਾ, ਦੋ ਤਿੰਨ ਬਸ, ਦੋ ਕੁ ਬਸ ਯੂਰੀਆ ਦੇ ਲੱਗਦੇ ਇਹਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਹੋਰ ਕੁਛ ਨਹੀਂ ਇਹਨੂੰ, ਹੋਰ ਕੁਛ ਵੀ
ਬਾ ਇੱਥੇ ਉੱਤੇ ਹੀ ਹੁੰਦੀ ਹੈ ਕਿ ਡੂੰਘਾਈ 'ਚ ਹੀ ਜਾਂਦੀ ਆ?
ਨਹੀਂ। ਇਹ ਨਾ ਜਿਵੇਂ ਆਪਣੇ ਆਲੂ ਹੁੰਦੇ ਆ, ਆਲੂ ਤਰ੍ਹਾਂ ਹੁੰਦਾ, ਮਤਲਬ ਹੁੰਦੀ ਥੱਲੇ।
ਹਾਂਜੀ। ਠੀਕ ਹੈ ਜੀ।
ਤੇ ਮੇਨ ਇਹਦਾ ਹੁੰਦਾ ਇੱਕ ਕਚਾਲੂ ਆ ਜਾਂਦਾ ਜਦੋਂ ਆਪਾਂ ਅਰਬੀ ਲਾਉਣੇ ਆ, ਮੇਨ ਕਚਾਲੂ ਹੁੰਦਾ, ਠੀਕ ਆ।
ਠੀਕ ਹੈ ਜੀ।
ਸੈਂਟਰ ਵਿੱਚ ਕਚਾਲੂ ਆ ਗਿਆ ਤੇ ਬਾਕੀ ਫਿਰ ਉਹਦਾ ਸਾਈਡਾਂ ਤੇ ਸਾਰਾ ਆਪਣਾ ਅਰਬੀ ਆਉਂਦੀ ਆ।
ਹਾਂਜੀ। ਠੀਕ ਹੈ ਜੀ। ਤੇ ਇਹਦੀ ਪਟਾਈ ਬਈ ਕਿਵੇਂ ਐ?
ਹਾਂ, ਪਟਾਈ ਇਹਦੀ ਤਾਂ ਹੁੰਦੀ ਹੈ ਜੀ ਆਪਣਾ ਕਹੀਆਂ ਨਾਲ ਹੀ, ਲੇਬਰ ਲੱਗਦੀ ਆ, ਲੇਬਰ ਲਾ ਕੇ ਤੇ ਉਸ ਤੋਂ ਬਾਅਦ ਇਹਦੀ ਕਹੀਆਂ ਨਾਲ ਪਟਾਈ ਕਰਦੇ ਆ।
ਅੱਛਾ ਜੀ। ਠੀਕ ਹੈ ਜੀ।
ਪੱਟ ਕੇ ਉਹ ਢੇਰ ਲਾ ਲੈਂਦੇ ਆ, ਉਸ ਤੋਂ ਬਾਅਦ ਫਿਰ ਉਹ ਇੱਕ ਇੱਕ ਗੰਢੀ ਤੋੜ ਕੇ ਨਾਲ ਉਹਦੇ ਜੜ੍ਹਾਂ ਹੁੰਦੀਆਂ ਇਹਦੇ ਅਰਬੀ ਦੇ ਨਾਲ, ਜੜ੍ਹਾਂ ਤੋੜ ਕੇ ਤੇ ਫਿਰ ਉਸ ਤੋਂ ਬਾਅਦ ਉਹਨੂੰ ਕਰਦੇ ਆ ਸੇਲ।
ਹਾਂਜੀ। ਸੇਲ ਕਰ ਦਿੰਦੇ ਆ ਮੰ
ਨਹੀਂ, ਮਤਲਬ ਉਸ ਤੋਂ ਬਾਅਦ ਜ਼ਿਮੀਂਦਾਰ ਨੂੰ ਮਤਲਬ ਸ਼ਾਮ ਨੂੰ ਜਿਵੇਂ ਤਲਾਈ ਕਰਤੀ ਸਭ ਕੁਛ।
ਹਾਂਜੀ।
ਚਾਲੀ ਵੈਸੇ ਤਾਂ ਹੁੰਦਾ ਚਾਲੀ ਕਿੱਲੋ ਦਾ ਬੈਗ ਜਿਹੜਾ ਅਸੀਂ ਜਿੰਦੇ ਪੈਸੇ ਸਾਨੂੰ ਮਿਲਦੇ ਆ, ਪਰ ਮੰਡੀ ਦੇ ਵਿੱਚ ਬਿਆਲੀ ਕਿੱਲੋ ਲੈਂਦੇ ਆ, ਕਿਉਂਕਿ ਜਿਹੜੇ ਉਤਲੇ ਦੋ ਕਿੱਲੋ ਮਿੱਟੀ ਮੁੱਟੀ ਹੁੰਦੀ ਜ਼ਿਆਦਾ, ਤੇ ਉਹ ਫਿਰ ਉਦੋਂ ਕੱਟਿਆ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਕਿੰਨਾ ਕੁ ਟਾਈਮ ਇਹ ਰੱਖੀ ਜਾ ਸਕਦੀ ਆ ਖੇਤ 'ਚ ਕਿ ਨਾਲ ਦੀ ਨਾਲ ਵੇਚਣੀ ਪੈਂਦੀ ਆ?
ਨਹੀਂ, ਜ਼ਰੂਰੀ ਨਹੀਂ ਹੈਗਾ। ਜੇ ਮੰਦਾ ਹੈ ਤੇ ਇਹਨੂੰ ਆਪਾਂ ਇਹਦਾ ਇਹ ਵਾਧਾ ਹੈਗਾ, ਆਲੂ ਤਾਂ ਜਿਵੇਂ ਮੰਨ ਕੇ ਚਲੋ ਪੱਟ ਕੇ ਕੋਲਡ ਸਟੋਰੇਜ ਸਟੋਰ ਕਰਾਉਣਾ ਪੈਂਦਾ ਨਾ, ਇਹਦਾ ਇਹ ਚੱਕਰ ਨਹੀਂ ਹੈਗਾ।
ਹਾਂਜੀ। ਹਾਂਜੀ।
ਇਹਨੂੰ ਪੱਟ ਕੇ ਤੇ ਇਸ ਤੋਂ ਬਾਅਦ ਇਹਨੂੰ ਆਪਾਂ, ਸੋਰੀ ਪੱਟ ਕੇ ਕਹਿ ਰਿਹਾ, ਜੇ ਮੰਨ ਕੇ ਚੱਲੋ ਰੇਟ ਨਹੀਂ ਹੈਗਾ, ਠੀਕ ਆ, ਇਹਨੂੰ ਆਪਾਂ ਐਜ਼ it ਇਦਾਂ ਹੀ ਪੈਲੀ 'ਚ ਰਹਿਣ ਦਿਆਂਗੇ।
ਹਾਂਜੀ। ਠੀਕ ਹੈ ਜੀ।
ਹਾਂ, ਇਹਨੂੰ ਆਪਾਂ ਪੂਰਾ ਸਾਲ ਭਾਵੇਂ ਜਦੋਂ ਮਰਜ਼ੀ ਆਪਾਂ ਪੱਟ ਸਕਦੇ।
ਅੱਛਾ, ਇਹ ਭਾਵੇਂ ਸਾਲ ਤੱਕ ਇਹਨੂੰ ਰੱਖੀ ਰੱਖੀਏ, ਇਹਨੂੰ ਕੁਛ ਨਹੀਂ ਹੁੰਦਾ।
ਰੱਖੇ, ਇਹਨੂੰ ਕੁਛ ਨਹੀਂ ਹੈਗਾ। ਨਾ ਨਾ ਨਾ, ਇਹਨੇ ਖਰਾਬ ਨਹੀਂ ਹੋਣਾ।
ਠੀਕ ਆ। ਜਿਵੇਂ ਦੂਜੀ ਚੀਜ਼ ਤਾਂ ਆਪਣੀ ਹੋਰ ਸਬਜ਼ੀ ਉਹ ਖਰਾਬ ਹੋ ਜਾਂਦੀ ਹੈ।
ਹਾਂ, ਉਹ ਖਰਾਬ ਹੋ ਜਾਂਦੀ ਨਾ। ਹਾਂ, ਇਹ ਖਰਾਬ ਨਹੀਂ ਹੁੰਦੀ।
ਅੱਛਾ, ਇਹ ਭਾਵੇਂ ਸਾਲ ਤੱਕ ਇਹ ਵੱਡੀ ਹੋਈ ਜਾਊਗੀ ਸਾਈਜ਼ਾਂ।
ਹਾਂ, ਇਹ ਨਾ ਇਹ ਖਰਾਬ ਨਹੀਂ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਸ ਆਹ ਚੱਕਰ ਕਹਿੰਦਾ।
ਠੀਕ ਹੈ ਜੀ।
ਹਾਂ, ਬਾਕੀ ਜੇ ਇਹਦਾ ਪ੍ਰੋਫਿਟ ਦਾ ਕਹਿ ਦਈਏ, ਵੇਖੋ ਸਬਜ਼ੀ ਸੌਦਾ ਜੂਆ ਵੀ ਹੈ, ਜੂਆ ਆਪਾਂ ਕਹਿ ਸਕਦੇ ਹਾਂ।
ਤੇ ਹਾਂਜੀ, ਮੰਡੀਕਰਨ ਸੌਖਾ ਹੋ ਜਾਂਦਾ ਇਹਦਾ।
ਮੰਡੀਕਰਨ ਆਪਣੇ ਇੱਥੇ ਨਾ ਬਣੇ ਹੋਏ ਆ ਡਿੱਗ, ਤੇ ਜ਼ਿਮੀਂਦਾਰ ਜਾ ਕੇ ਡਿੱਗ ਤੇ ਲਾ ਆਉਂਦਾ ਤੇ ਉਸ ਤੋਂ ਬਾਅਦ ਉਹਦੀ ਧਵਾਈ ਹੋ ਕੇ ਤੇ ਉਸ ਤੋਂ ਬਾਅਦ ਫਿਰ ਗਾਂਹ ਅਗਲੀਆਂ ਪੰਜਾਬ ਦੀਆਂ ਮੰਡੀਆਂ ਜਿਹਦੀ ਬਣੀਆਂ ਮੰਡੀਕਰਨ, ਇਹ ਡਿੱਗਾਂ ਜਾਂਦੀ ਆ।
ਹਾਂਜੀ। ਹਾਂਜੀ। ਅੱਛਾ, ਇਹ ਡਿੱਗਾਂ ਤੇ ਜਾਂਦੀ ਆ ਗਾਂਹ, ਉੱਥੋਂ ਸਿੱਧਾ ਵਪਾਰੀ ਚੱਕ ਲੈਂਦਾ।
ਜਿਵੇਂ ਨਹੀਂ, ਉਹ ਆਪਾਂ ਵਪਾਰੀ ਨੂੰ ਦੇਤੀ, ਵਪਾਰੀ ਜਿਹੜੇ ਵਪਾਰੀ ਨੇ ਉਹਨਾਂ ਆਪਦੇ ਡਿੱਗ ਬਣਾਏ ਹੋਏ ਵਪਾਰੀਆਂ ਨੇ।
ਹਾਂਜੀ। ਅੱਛਾ ਜੀ।
ਹਾਂ, ਤੇ ਉਸ ਤੋਂ ਬਾਅਦ ਫਿਰ ਉਹ ਆਪਣਾ ਆਪ ਜਿਵੇਂ ਸਾਨੂੰ ਜਿਵੇਂ ਹੁਣ ਮੌਜੂਦਾ ਚੱਲਦਾ ਪਿਆ ਰੇਟ ਮੇਰੇ ਹਿਸਾਬ ਨਾਲ ਗਿਆਰਾਂ ਸੌ ਸਾਢੇ ਗਿਆਰਾਂ ਸੌ ਦੇ ਲਮਸਮ ਚੱਲਦਾ ਪਿਆ।
ਹਾਂਜੀ।
ਠੀਕ ਹੈ, ਹਾਲੇ ਕੋਈ ਟਾਵਾਂ ਟਾਵਾਂ ਕੋਈ ਬੰਦਾ ਜਿਹੜਾ ਪਟਾਈ ਸ਼ੁਰੂ ਜਿਹਨੇ ਕੀਤੀ ਆ।
ਠੀਕ ਹੈ ਜੀ।
ਹਾਂ,
ਗਿਆਰਾਂ ਸੌ ਦਾ ਚਾਲੀ ਕਿੱਲੋ ਦਾ ਬੈਗ।
ਚਾਲੀ ਕਿਲੋ ਦਾ ਬੈਗ। ਬਾਕੀ ਇਹਨਾਂ ਹੈਗਾ ਇਸ ਵਾਰੀ ਮੰਦਾ ਏ ਅਰਬੀ ਦਾ ਵੀ।
ਅਰਬੀ ਦਾ ਵੀ ਮੰਦਾ ਐਤਕੀ, ਇਹ ਸਾਰੀ ਸਬਜ਼ੀ ਦਾ ਹੀ ਮੰਦਾ ਲਗਭਗ, ਕੋਈ ਵੀ ਸਬਜ਼ੀ।
ਹਾਂ, ਮੰਦਾ ਮੰਦਾ ਬਿਲਕੁਲ ਜੀ। ਜੇ ਮੰਨ ਕੇ ਚਲੋ ਰਾਜਾ ਮੰਦਾ ਤੇ ਪ੍ਰਜਾ ਤਾਂ ਹੋਣੀ ਹੋਣੀ ਹੈ।
ਹਾਂਜੀ।
ਆਲੂ ਮੰਦਾ ਹੈ ਤੇ ਸਾਰਾ ਸੌਦਾ ਤਕਰੀਬਨ।
ਹਾਂਜੀ। ਆਲੂ ਵੀ ਪਿਆਜ਼ ਵੀ ਮੰਦਾ ਵਾ।
ਹਾਂ, ਤਾਂ ਕਰਕੇ ਸਾਰਾ ਕੁਝ।
ਤੇ ਚੌਦਾਂ ਪੰਦਰਾਂ ਰੁਪਈਏ 'ਚ ਪਿਆ।
ਹਾਂਜੀ ਹਾਂਜੀ, ਤਾਂ ਕਰਕੇ ਮੰਦਾ ਸਾਰਾ।
ਠੀਕ ਹੈ ਜੀ।
ਹਾਂ, ਮਤਲਬ ਮੈਂ ਤਾਂ ਇੱਕ ਚੀਜ਼ ਇਹ ਕਹਿਣਾ ਪਿਆ, ਦੇਖੋ ਆਪਾਂ ਵੀਡੀਓ ਬਣਾਉਣੇ ਪਏ ਆ, ਬਣਾਉਣ ਦਾ ਮਕਸਦ ਇਹ ਆ ਕਿ ਇਹ ਇੱਕ ਆਪਣੇ ਕੋਲ ਚੁਆਇਸ ਆ ਅਲੱਗ ਤੋਂ, ਜੇ ਕਿਸੇ ਨੇ ਸਬਜ਼ੀ ਵੱਲੇ ਆਉਣਾ, ਠੀਕ ਆ।
ਹਾਂਜੀ। ਹਾਂਜੀ। ਸਬਜ਼ੀ ਵੱਲ ਆਉਣਾ।
ਪਰ ਇਹ ਪਾਲਣੀ ਬਹੁਤ ਔਖੀ ਆ, ਹਰੇਕ ਦੇ ਵੱਸ ਦਾ ਕੰਮ ਨਹੀਂ ਹੈਗਾ।
ਅੱਛਾ ਜੀ।
ਇਹਨੂੰ ਆਪਾਂ ਜੇ ਇਹਨੂੰ ਪਾਣੀ ਜ਼ਿਆਦਾ ਦੇ ਦੇਣਾ, ਇਹਦੀ ਗਰੋਥ ਜ਼ਿਆਦਾ ਹੋ ਜਾਣੀ, ਥੱਲੇ ਕੁਛ ਨਹੀਂ ਪੈਣਾ।
ਅੱਛਾ ਜੀ।
ਜੇ ਹਾਂ, ਮਤਲਬ ਪੱਤੇ ਵੱਡੇ ਕਰੀ ਜਾਊਗੀ, ਥੱਲੇ ਕੁਛ ਨਹੀਂ ਬਣਨਾ।
ਤਾਂ ਨੂੰ ਆਹ ਪੱਤੇ ਵੱਡੇ ਕਰੇ ਆਊਗੀ, ਥੱਲੇ ਕੁਛ ਨਹੀਂ ਬਣਨਾ।
ਜੇ ਇਹਨੂੰ ਪਾਣੀ ਘੱਟ ਲਾਤਾ ਫਿਰ ਇਹਨੇ ਉਂਝ ਸੁੱਕ ਜਾਣਾ।
ਹਾਂਜੀ। ਠੀਕ ਆ। ਇਹ ਚੀਕਣੇ ਵਾਹਣਾਂ ਚ ਹੁੰਦੀ ਆ ਕਿ ਜਿਵੇਂ ਰੇਤਾ?
ਦੋਵਾਂ 'ਚ ਹੀ ਹੋ ਜਾਂਦੀ ਆ।
ਦੋਨਾਂ 'ਚ ਹੀ ਹੋ ਜਾਂਦੀ ਆ।
ਹਾਂ, ਮਤਲਬ ਜ਼ਿਆਦਾ ਜਿਹੜਾ ਘੱਸਰ ਜਿਹੜਾ ਵਾਹਣ ਹੈ ਨਾ, ਉਹਦੇ 'ਚ ਜ਼ਿਆਦਾ ਫਾਇਦਾ।
ਠੀਕ ਹੈ। ਹਾਂਜੀ। ਜਿਹੜਾ ਜਿਵੇਂ ਮਿਕਸ ਜੀ ਮਿੱਟੀ।
ਘੱਸਰ ਜਿਵੇਂ ਮਿਕਸ ਜਿਹੜੀ ਮਿੱਟੀ, ਹਾਂ, ਉਹ ਉਹਦੇ ਵਿੱਚ ਜ਼ਿਆਦਾ ਵਧੀਆ ਬਣਦੀ ਆ।
ਠੀਕ ਆ ਬਈ।
ਹਾਂਜੀ ਹਾਂਜੀ।
ਜੇ ਵੀਡੀਓ ਚੰਗੀ ਲੱਗਦੀ ਹੁੰਦੀ ਵੀਰੇ, ਸ਼ੇਅਰ ਜ਼ਰੂਰ ਕਰਿਆ ਕਰੋ, ਪੇਜ ਨੂੰ ਫੋਲੋ ਕਰਿਆ ਕਰੋ। ਇੱਦਾਂ ਦੀਆਂ ਵੀਡੀਓ ਤੁਹਾਡੇ ਮੂਹਰੇ ਪਾਉਂਦੇ ਰਵਾਂਗੇ। ਅਤੇ ਜੇ ਕਿਸੇ ਵੀ ਭਰਾ ਨੇ ਪ੍ਰਮੋਸ਼ਨ ਕਰਵਾਉਣੀ ਹੋਵੇ ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਧੰਨਵਾਦ ਜੀ।